ਬਾਜ਼ਾਰਾਂ ਦੇ ਅੰਦਰ ਧੜੱਲੇ ਨਾਲ ਵਿਕ ਰਹੇ ਹਨ ਸਰਕਾਰ ਵੱਲੋਂ ਬੈਨ ਕੀਤੇ ਲਿਫਾਫੇ, ਨਗਰ ਨਿਗਮ ਇਸ ਤੋਂ ਹੈ ਬੇਖਬਰ। ਮੰਗਲਵਾਰ ਨੂੰ ਇੱਕ ਵਜੇ ਦੇ ਲਗਭਗ ਇਕੱਠੀ ਕੀਤੀ ਜਾਣਕਾਰੀ ਅਨੁਸਾਰ ਬਠਿੰਡਾ ਦੀ ਸਬਜ਼ੀ ਮੰਡੀ ਵਿਖੇ ਧੜੱਲੇ ਨਾਲ ਵਿਕ ਰਹੇ ਹਨ ਸਰਕਾਰ ਵੱਲੋਂ ਬੈਨ ਕੀਤੇ ਲਿਫਾਫੇ ਤੇ ਨਗਰ ਨਿਗਮ ਇਸ ਤੋਂ ਬੇਖਬਰ ਦਿਖਾਈ ਦੇ ਰਿਹਾ ਹੈ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਸਬਜ਼ੀ ਮੰਡੀ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਸਰਕਾਰ ਵੱਲੋਂ ਬੈਨ ਕੀਤੇ ਲਿਫਾਫੇ ਧੜੱਲੇ ਨਾਲ ਇੱਥੇ ਵਿਕਦੇ ਹੋਏ ਦਿਖਾਈ ਦੇ ਰਹੇ ਹਨ ਤੇ ਪਰ ਇਸ ਤੋਂ ਨਗਰ ਨਿਗਮ ਬਿਲਕੁਲ ਬੇਖਬਰ ਦਿਖਾਈ ਦੇ ਰਿਹਾ ਹੈ।
ਕੀ ਨਾਮ ਹੈ?
ਮੇਰਾ ਨਾਮ ਰਾਜ ਹੈ।
ਕਾਹਦਾ ਕੰਮ ਕਰਦੇ?
ਅਸੀਂ ਆਪਣੇ ਅੱਡੇ ਤੇ ਬੀੜੀ, ਸਿਗਰਟ ਵਗੈਰਾ, ਹੋਰ ਲਟਣ ਪਟਣ ਥੋੜਾ ਮੋਟਾ ਸਮਾਨ।
ਲਿਫਾਫੇ ਵੀ ਤੁਹਾਡੀ ਦੁਕਾਨ ਤੇ ਪਏ ਆ, ਕਿਹੜੇ ਆ?
ਉਹ ਕੱਪੜੇ ਦੇ ਆ ਜੀ। ਜੇ ਮਾੜਾ ਮੋਟਾ ਦੂਜੇ ਵੇਚਦੇ ਵੀ ਹੈ, ਅਸੀਂ ਮਜਬੂਰ ਹੋ ਕੇ ਵੇਚਦੇ ਹਾਂ, ਕਿਉਂਕਿ ਅ, ਕੱਪੜੇ ਵਾਲੇ ਲਿਫਾਫੇ ਸਾਡੇ ਕੋਲ ਗਾਹਕ ਲੈਂਦਾ ਨਹੀਂ, ਤਾਂ ਸਾਨੂੰ ਵੇਚਣੇ ਪੈਂਦੇ ਆ, ਨਹੀਂ ਵੇਚਦੇ।
ਇਹ ਲੈਂਦੇ ਕਾਹਤੋਂ ਨਹੀਂ? ਮਹਿੰਗੇ ਆ ਜ਼ਿਆਦਾ?
ਹਾਂ, ਇਹ ਮਹਿੰਗੇ ਆ।
ਇੱਕ ਲੋਕ ਥੈਲਾ ਲੈ ਕੇ ਨਹੀਂ ਆਉਂਦੇ ਮੰਡੀ 'ਚ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਉਹ ਕਹਿੰਦੇ ਲੈ ਕੇ ਨਹੀਂ ਆਉਂਦੇ, ਤਾਂ ਹੀ ਤਾਂ ਵਿਕਦੇ ਆ। ਸਾਡੇ ਕੋਲ ਗਾਹਕ ਮੰਗਦਾ ਤਾਂ ਦੇ ਦਿੰਦੇ ਆ ਅਸੀਂ।
ਨਹੀਂ, ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਆਪਦੇ?
ਵੀ ਥੈਲਾ ਲੈ ਕੇ ਆਉਣ, ਕੁਛ ਮਰਜ਼ੀ ਲੈ ਕੇ ਆਉਣ, ਸਾਨੂੰ ਕੀ ਇਤਰਾਜ਼ਗੀ ਹੈ?
ਕਈ ਲੋਕਾਂ ਦਾ ਕਹਿਣਾ ਵੀ ਫੈਕਟਰੀਆਂ ਚੱਲੀ ਜਾਂਦੀਆਂ, ਇੱਥੇ ਛਾਪੇ।
ਹਾਂ, ਫੈਕਟਰੀ ਬੰਦ ਕਰ ਦੇਣ, ਇਹ ਤਾਂ ਆਪੇ ਬੰਦ ਹੋ ਗਿਆ। ਹੋਲਸੇਲਰ ਤੇ ਫੈਕਟਰੀਆਂ ਬੰਦ ਕਰ ਦੇਣ, ਬੰਦ ਹੋ ਗਿਆ। ਸਾਨੂੰ ਗਰੀਬ ਬੰਦਿਆਂ ਨੂੰ ਕਿਉਂ ਤੰਗ ਕੀਤਾ ਜਾਂਦਾ ਹੈ? ਸਰਕਾਰ ਸਾਨੂੰ ਕਿਉਂ ਤੰਗ ਕਰਦੀ ਹੈ? ਗਰੀਬ ਬੰਦਿਆਂ ਨੂੰ ਨਾ ਤੰਗ ਕਰੇ, ਫੈਕਟਰੀਆਂ ਤੇ ਹੋਲਸੇਲਰ ਬੰਦ ਕਰਾ ਦੇ, ਬੰਦ ਹੋ ਜਾਊਗਾ।
ਕੀ ਨਾਮ ਹੈ ਤੁਹਾਡਾ?
ਅਹ ਦਾਸ ਦਾ ਨਾਮ ਰਾਜਦੀਪ ਸਿੰਘ ਰਾਜੂ ਹੈ ਜੀ। ਬਤੌਰ ਇਸ ਸਬਜ਼ੀ ਮੰਡੀ ਦਾ ਸੇਵਾਦਾਰ ਹਾਂ ਜੀ ਮੈਂ।
ਤੇ ਜਿਵੇਂ ਸਰਕਾਰ ਵੱਲੋਂ ਪੋਲੀਥੀਨ ਬੰਦ ਕੀਤੇ ਗਏ, ਪਰ ਇੱਥੇ ਬਹੁਤ ਧੜੱਲੇ ਨਾਲ ਵਿਕ ਰਿਹਾ ਜੀ।
ਸਰ ਦੇਖੋ, ਅਸੀਂ ਤਾਂ ਲੋਕਾਂ ਨੂੰ ਬੜੀ ਅਪੀਲ ਕਰਦੇ ਹਾਂ ਵੀ ਉਹ ਥੈਲਾ ਲੈ ਕੇ ਆਉਣ, ਪਰ ਸਾਡੀ ਮਜਬੂਰੀ ਬਣ ਜਾਂਦੀ ਹੈ, ਸਾਡੇ ਕੋਲ ਹੋਰ ਕੋਈ ਸਾਧਨ ਹੀ ਹੈ ਨਹੀਂ। ਜੇ ਅਸੀਂ ਹੱਥਾਂ ਦੇ ਵਿੱਚ ਫੜਾਉਂਦੇ ਹਾਂ ਤਾਂ ਗਾਹਕ ਇਤਰਾਜ਼ ਕਰਦਾ ਹੈ। ਸੋ ਮੇਰੀ ਤਾਂ ਲੋਕਾਂ ਨੂੰ, ਬਠਿੰਡਾ ਵਾਸੀਆਂ ਨੂੰ ਅਪੀਲ ਹੈ ਕਿ ਉਹ ਥੈਲਾ ਲੈ ਕੇ ਆਉਣ, ਨਾਲੇ ਤਾਂ ਪ੍ਰਦੂਸ਼ਣ ਦੀ ਵੀ ਬਚਤ ਹੋਵੇ, ਸਾਰਾ ਕਿਸੇ ਮਤਲਬ ਸੈਟਿੰਗ ਨਾਲ ਹੋ ਜਾਏ ਕੰਮ। ਤੇ ਬਾਕੀ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਜਿੱਥੇ ਉਹਨਾਂ ਨੇ ਬੰਦ ਕੀਤਾ ਹੈ ਲਿਫਾਫਾ, ਸ਼ਹਿਰ 'ਚ ਬੰਦ ਹੈ, ਨਗਰ ਨਿਗਮ ਦੁਆਰਾ ਬੰਦ ਹੈ, ਪਰ ਉੱਥੇ ਫੈਕਟਰੀਆਂ ਤਾਂ ਚੱਲ ਰਹੀਆਂ ਨਾ। ਫੈਕਟਰੀਆਂ ਧੜੱਲੇ ਨਾਲ ਆਪਣਾ ਲਿਫਾਫਾ ਵੇਚ ਰਹੀਆਂ ਨੇ। ਜੇ ਫੈਕਟਰੀਆਂ ਤੇ ਨਕੇਲ ਕੱਸੀ ਜਾਵੇ, ਉਹਨਾਂ ਨੂੰ ਬੰਦ ਕੀਤਾ ਜਾਵੇ, ਸਾਡੇ ਤੱਕ ਪਹੁੰਚਣਾ ਹੀ ਨਹੀਂ ਲਿਫਾਫਾ।
ਜਿਵੇਂ ਬ੍ਰਾਂਡਡ ਕੋਈ ਕੰਪਨੀਆਂ ਆਈਆਂ, ਉਹਨਾਂ ਦੀ ਪੈਕਿੰਗ ਆਉਂਦੀ ਹੈ, ਉਹਨਾਂ ਦੀ ਵੀ ਲਿਫਾਫਿਆਂ 'ਚ ਆਉਂਦੀ ਹੈ, ਉਹਨਾਂ ਨੂੰ ਕਿਉਂ ਨਹੀਂ ਬੰਦ ਕਰਦੇ?
ਸਰ, ਬੰਦ ਤਾਂ ਤਾਂ ਹੀ ਹੋਊਗਾ ਜੇ ਫੈਕਟਰੀਆਂ ਬੰਦ ਹੋ ਜਾਣਗੀਆਂ। ਜਦੋਂ ਮਾਲ ਫੈਕਟਰੀਆਂ ਚੋਂ ਨਿਕਲਣਾ ਹੀ ਬੰਦ ਹੋ ਗਿਆ ਤਾਂ ਸਾਡੇ ਤੱਕ ਪਹੁੰਚਣਾ ਹੀ ਬੰਦ ਹੋ ਜੂ। ਕਿਉਂ?
ਕੀ ਲੱਗਦਾ ਵੀ ਇਹ ਜਿਹੜੀ ਖਾਨਾ ਪੂਰਤੀ ਇੱਕ ਤਰ੍ਹਾਂ ਦੀ ਕੀਤੀ ਜਾਂਦੀ ਜਿਹੜੀ
ਸਰ, ਖਾਨਾ ਪੂਰਤੀ ਅਫਸਰ ਆਪਣੀ ਡਿਊਟੀ ਢੰਗ ਸਿਰ ਕਰ ਨਹੀਂ ਰਹੇ। ਜੇ ਅਫਸਰ ਆਪਣੀ ਡਿਊਟੀ ਢੰਗ ਸਿਰ ਕਰਨ ਤਾਂ ਇੱਕ ਲਿਫਾਫਾ ਵੀ ਨਹੀਂ ਵਿਕਦਾ।
ਲੋਕ ਲੋਕਾਂ ਨੂੰ ਕੀ ਚਾਹੀਦੀ? ਲੋਕਾਂ ਨੂੰ ਸੁਵਿਧਾ ਚਾਹੀਦੀ ਹੁੰਦੀ ਹੈ। ਸੁਵਿਧਾ ਹੈ। ਹੁਣ ਇੱਕ ਸਾਡੇ ਕੋਲ ਕੋਈ ਗਾਹਕ ਆਲੂ ਲੈਣ ਆ ਗਿਆ, ਹੁਣ ਆਲੂ ਅਸੀਂ ਉਹਨੂੰ ਕੀ ਲਿਫਾਫੇ 'ਚ ਪਾ ਕੇ ਦੇਵਾਂਗੇ? ਸਾਡੀ ਵੀ ਮਜਬੂਰੀ ਹੈ। ਜੇਕਰ ਗਾਹਕ ਨੂੰ ਲਿਫਾਫਾ ਮਿਲਣਾ ਹੀ ਨਹੀਂ, ਤਾਂ ਗਾਹਕ ਆਪਣੇ ਆਪ ਥੈਲਾ ਘਰੋਂ ਲੈ ਕੇ ਆਊਗਾ, ਥੈਲੇ ਵਿੱਚ ਪਾ ਕੇ ਲੈ ਕੇ ਜਾਊਗਾ। ਨਾਲੇ ਤਾਂ ਉਹਨਾਂ ਨੂੰ ਵੀ ਸੌਖਾ, ਨਾਲੇ ਸਾਨੂੰ ਸੌਖਾ।
ਇੱਕ ਮੈਂ ਹਿਮਾਚਲ ਚ ਗਿਆ ਸੀ ਇੱਕ ਵਾਰੀ ਕਾਫੀ ਸਮਾਂ ਪਹਿਲਾਂ, ਉਹ ਕਹਿੰਦੇ ਸੀ ਜਿਹਦਾ ਲਿਫਾਫਾ ਚੱਕਿਆ ਹੁੰਦਾ ਸੀ, ਜਿਹਦੇ ਹੱਥ 'ਚ ਹੁੰਦਾ ਸੀ, ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਂਦੀ ਸੀ ਤੇ ਗਾਹਕ ਡਰਦਾ ਚੱਕਦਾ ਹੀ ਨਹੀਂ ਸੀ।
ਦੇਖੋ, ਇਹ ਤਾਂ ਸਰ ਸਿਸਟਮ ਬਣਾਉਣਾ ਪੈਣਾ ਸਰਕਾਰ ਨੂੰ। ਹਿਮਾਚਲ ਦੇ ਵਿੱਚ ਤਾਂ ਲਿਫਾਫਾ ਤਾਂ ਬੜੀ ਦੂਰ ਦੀ ਗੱਲ ਹੈ, ਥੁੱਕਣਾ ਵੀ ਮਨਾ ਹੈ। ਉੱਥੇ ਥੁੱਕਣ ਤੇ ਵੀ ਡੇਢ ਸੌ ਰੁਪਏ ਜੁਰਮਾਨਾ ਹੈ। ਜੇ ਸਰਕਾਰ ਸਖਤੀ ਕਰੂਗੀ, ਲੋਕ ਵੀ ਨਾਲ ਚੱਲਣਗੇ। ਪਰ ਮੇਰੀ ਤਾਂ ਲੋਕਾਂ ਨੂੰ ਇਹੀ ਅਪੀਲ ਹੈ ਵੀ ਹਮੇਸ਼ਾ ਸਾਰੀਆਂ ਗਲਤੀਆਂ ਸਰਕਾਰ ਤੇ ਨਹੀਂ ਥੋਪੀਆਂ ਜਾਂਦੀਆਂ, ਕੁਝ ਗਲਤੀਆਂ, ਕੁਝ ਜ਼ਿੰਮੇਵਾਰੀਆਂ ਸਾਡੀਆਂ ਵੀ ਹੁੰਦੀਆਂ। ਸਾਨੂੰ ਵੀ ਜ਼ਿੰਮੇਵਾਰੀ ਦੇ ਨਾਲ ਚੱਲਣਾ ਚਾਹੀਦਾ ਹੈ। ਸਰਕਾਰ ਤਾਂ ਬਹੁਤ ਸੁਵਿਧਾ ਦਿੰਦੀ ਹੈ, ਪਰ ਜੇ ਆਪਣੀ ਅਣਗਹਿਲੀ ਹੀ ਆਪਣੇ ਅੱਗੇ ਆਊਗੀ ਤਾਂ ਸਰਕਾਰ ਉਸ 'ਚ ਕੀ ਕਰ ਲੂਗੀ?
ਸਰਕਾਰ ਵੱਲੋਂ ਬਹੁਤ ਅਪੀਲ ਕਰ ਚੁੱਕੀ ਹੈਗੀ, ਪਰ ਜੇ ਕਦੇ ਸਖਤਾਈ ਵਰਤਣੀ ਪਊਗੀ, ਹੁਣ ਸਖਤਾਈ ਵਰਤੀ ਜਾਵੇ ਤਾਂ ਫਿਰ ਕਰਨਾ ਪਊਗਾ।
ਦੇਖੋ ਸਰ, ਸਖਤਾਈ ਵੀ ਜ਼ਰੂਰੀ ਹੈ, ਸਿਸਟਮ ਨਾਲ ਤਾਂ ਸਾਰਾ ਕੁਝ ਕਰਨਾ ਹੀ ਪੈਂਦਾ ਹੈ। ਸਰਕਾਰਾਂ ਤਾਂ ਸੁਵਿਧਾ ਦਿੰਦੀ ਹੈ, ਜੇ ਮਾੜੀ ਸਰਕਾਰ ਕੋਈ ਸਖਤਾਈ ਕਰਦੀ ਹੈ ਤਾਂ ਲੋਕ ਜਿੰਦਾਬਾਦ ਮੁਰਦਾਬਾਦ ਕਰਨ ਲੱਗ ਜਾਂਦੇ ਆ। ਸੋ ਮੇਰੀ ਲੋਕਾਂ ਨੂੰ ਅਪੀਲ ਹੈ ਵੀ ਕੋਆਪਰੇਟ ਕਰਨ, ਨਾਲ ਖੜਨ। ਸਾਡੀਆਂ ਸਰਕਾਰਾਂ ਮਾੜੀਆਂ ਨਹੀਂ, ਚੰਗੇ ਵਾਸਤੇ ਹੀ ਕੰਮ ਕਰਦੀਆਂ, ਤਾਂ ਲੋਕਾਂ ਨੂੰ ਵੀ ਚਾਹੀਦਾ ਵੀ ਉਹਨਾਂ ਦਾ ਸਹਿਯੋਗ ਦੇਣ।
ਵੀਰ ਜੀ, ਕੀ ਨਾਮ ਹੈ?
ਅ, ਰਕੇਸ਼ ਨਰੂਲਾ ਜੀ, ਸਮਾਜ ਸੇਵੀ।
ਕੀ ਕਹਿਣਾ ਚਾਹੋਗੇ, ਜਿਵੇਂ ਪਲਾਸਟਿਕ ਦੇ ਲਿਫਾਫੇ ਸਰਕਾਰ ਵੱਲੋਂ ਬੰਦ ਕੀਤੇ ਗਏ ਸਨ, ਧੜੱਲੇ ਨਾਲ ਵਿਕ ਰਹੇ ਹੈਗੇ?
ਜੀ। ਆਮ ਨਲਾਇਕੀ ਹੈ ਜੀ, ਪ੍ਰਸ਼ਾਸਨ ਦੀ ਵੀ ਨਲਾਇਕੀ ਆ, ਕੁਝ ਲੋਕਾਂ ਦਾ ਵੀ ਕਸੂਰ ਹੈਗਾ। ਤੁਸੀਂ ਮੇਰੇ ਹੱਥ 'ਚ ਥੈਲਾ ਦੇਖ ਰਹੇ ਹੋ। ਮੈਂ ਜਦੋਂ ਸਬਜ਼ੀ ਮੰਡੀ ਜਾਂਦਾ, ਬਾਜ਼ਾਰ ਜਾਂਦਾ, ਥੈਲਾ ਨਾਲ ਲੈ ਕੇ ਜਾਂਦਾ। ਕੋਸ਼ਿਸ਼ ਇਹ ਕਰਦੇ ਆ, ਜਿਹੜੀ ਚੀਜ਼ ਥੈਲੇ 'ਚ ਪਾਉਣ ਵਾਲੀ ਹੈ, ਉਹ ਥੈਲੇ 'ਚ ਹੀ ਪਾਈ ਦੀ ਹੈਗੀ ਹੈ। ਜੇ ਕੋਈ ਪਲਾਸਟਿਕ ਦਾ ਲਿਫਾਫਾ ਯੂਜ਼ ਕਰਨਾ ਵੀ ਪੈ ਜੇ, ਮੈਂ ਉਸ ਨੂੰ ਰੀਸਾਈਕਲ ਕਰਦਾ ਹੈਗਾ, ਤਾਂ ਕਿ ਇੱਕ ਲਿਫਾਫਾ ਕਈ ਵਾਰੀ ਕੰਮ ਆ ਜਾਵੇ, ਜਿਹੜੀ ਸਾਡੀ ਮਜਬੂਰੀ ਹੋਵੇ। ਇਸ ਕਰਕੇ ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਇਸ ਬੈਨ ਨੂੰ ਸਖਤੀ ਨਾਲ ਲਾਗੂ ਕੀਤਾ ਜਾਵੇ, ਤਾਂ ਜੋ ਲੋਕਾਂ ਦੇ ਮਨਾਂ ਦੇ ਵਿੱਚ ਲੱਗੇ ਵੀ ਵਾਕਈ ਬੈਨ ਹੈਗਾ। ਹੁਣ ਤਾਂ ਬੈਨ ਹੋਇਆ ਨਾ ਹੋਇਆ ਲਗਭਗ ਬਰਾਬਰ ਹੀ ਹੈਗਾ। ਅਸੀਂ ਕਹਿ ਦਿੰਦੇ ਹਾਂ ਇੰਨੇ ਮਾਈਕਰੋਨ ਦਾ ਬੰਦ ਹੈ, ਇੰਨੇ ਮਾਈਕਰੋਨ ਦਾ ਖੁੱਲ੍ਹਾ ਹੈਗਾ, ਪਰ ਉਹਦੇ ਨਾਲ ਜਿਹੜੀ ਮੂਵਮੈਂਟ ਸਾਰੀ ਖਤਮ ਹੋ ਜਾਂਦੀ ਹੈ। ਮੈਂ ਅ, ਦੱਸਣ ਲੱਗਿਆ, ਕੰਪੇਨ ਅਸੀਂ ਵੀ ਚਲਾ ਰਹੇ ਹੈਗੇ ਆ। ਪਿੱਛੇ ਜੇ ਕੰਪੇਨ ਚਲਾਇਆ ਤਾਂ ਪਲਾਸਟਿਕ ਫੈਕਟਰੀ ਵਾਲੇ ਮੈਨੂੰ ਮਿਲੇ, ਮੈਨੂੰ ਕਹਿੰਦੇ ਜਾਂ ਤਾਂ ਸਾਨੂੰ ਮਾਰ ਦਿਓ, ਨਹੀਂ ਤਾਂ ਅਸੀਂ ਤੁਹਾਨੂੰ ਮਾਰ ਦਿਆਂਗੇ, ਕਿਉਂਕਿ ਸਾਡਾ ਬਿਜ਼ਨਸ ਬੰਦ ਹੋ ਗਿਆ, ਰੁਜ਼ਗਾਰ ਬੰਦ ਹੋ ਗਿਆ। ਮੈਂ ਕਿਹਾ ਜੀ ਇਹ ਗੱਲ ਨਹੀਂ, ਸਮੇਂ ਨਾਲ ਚੇਂਜ ਹੋਣਾ ਚਾਹੀਦਾ। ਤੁਸੀਂ ਚੇਂਜ ਕਰੋ, ਅਸੀਂ ਵੀ ਅਸੀਂ ਵੀ ਚੇਂਜ ਕਰਾਂਗੇ।
ਸਰਕਾਰ ਨੂੰ ਇਹ ਨਹੀਂ ਚਾਹੀਦਾ ਵੀ ਉਹ ਫੈਕਟਰੀਆਂ 'ਚ ਇਸ ਤਰ੍ਹਾਂ ਦੇ
ਹਾਂ, ਜਿਹੜੀ ਜੜ ਹੈ ਨਾ ਜੀ, ਅਸੀਂ ਬਿਮਾਰੀ ਨੂੰ ਜੜ ਤੋਂ ਖਤਮ ਕੀਤਾ ਜਾਵੇ। ਲੋਕਾਂ ਨੂੰ ਕੱਪੜੇ ਥੈਲੇ, ਜੂਟ ਦੇ ਥੈਲੇ, ਬਹੁਤ ਸਾਰੀਆਂ ਇਹਦੇ ਵਾਸਤੇ ਆਪਸ਼ਨਸ ਹੈਗੀਆਂ। ਜੇ ਅਸੀਂ ਅਡਾਪਟ ਕਰੀਏ ਤਾਂ ਪਲਾਸਟਿਕ ਬਿਲਕੁਲ ਖਤਮ ਹੋ ਜਾਏਗਾ। ਤੁਸੀਂ ਦੇਖਦੇ ਹਾਂ ਹਿਮਾਚਲ ਦੇ ਵਿੱਚ ਜਾਂ ਤੁਸੀਂ ਦੂਰ ਨਾਲ ਬਠਿੰਡਾ ਕੈਂਟ ਦੇ ਵਿੱਚ ਪਲਾਸਟਿਕ ਬੈਨ ਹੈ। ਜਦੋਂ ਲੋਕ ਜਾਂਦੇ ਆ ਕੈਂਟ ਦੇ ਵਿੱਚ ਵੜਨ ਸਾਰ ਹੀ ਲੋਕੀ ਚੁਕੰਨੇ ਹੋ ਜਾਂਦੇ ਆ, ਥੈਲੇ ਸੁੱਲੇ ਉਹ ਬਾਹਰ ਹੀ ਧਰਾ ਲੈਂਦੇ ਆ।
ਲੱਗਦਾ ਨਹੀਂ ਵੀ ਲੋਕ ਵੀ ਆਪਣੇ ਡੰਡੇ ਦੇ ਜਾ ਰਹੇ?
ਨਹੀਂ ਨਹੀਂ, ਦੋਨ ਦੋ ਆਪਣਾ।
ਨਾਇਬ ਸਿੰਘ ਜੀ, ਦੋਨੇ ਗੱਲਾਂ ਹੈਗੀਆਂ, ਲੋਕਾਂ ਨੂੰ ਵੀ ਬਦਲਣਾ ਚਾਹੀਦਾ ਹੈ, ਸਰਕਾਰ ਵੀ ਥੋੜੀ ਸਖਤੀ ਹੋਵੇ, ਕਿਉਂਕਿ ਪਲਾਸਟਿਕ ਦੇ ਲਿਫਾਫੇ ਦੀ ਉਮਰ ਇੱਕ ਹਜ਼ਾਰ ਸਾਲ ਹੈ। ਜਿਹੜਾ ਜ਼ਮੀਨ ਤੇ ਵਿਛਿਆ, ਉਸ ਜ਼ਮੀਨ ਨੂੰ ਉਸਨੇ ਬੈਨ ਕਰ ਦੇਣਾ ਹੈ, ਬਿਲਕੁਲ ਉਜਾੜ ਦੇਣਾ ਹੈਗਾ। ਕਿਉਂ ਨਹੀਂ ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਹੈ, ਤਾਂ ਅਸੀਂ ਆਪਣੀ ਆਦਤਾਂ ਦੀ ਤਬਦੀਲੀ ਕਰੀਏ, ਜਿਸ ਨਾਲ ਪਾਣੀ ਖਤਮ ਹੋ ਰਿਹਾ ਹੈ।
ਨਰੂਲਾ ਜੀ, ਲੋਕ ਪੜ੍ਹ ਲਿਖ ਗਏ ਆ, ਪੀ ਐਚ ਡੀਆਂ ਡਿਗਰੀਆਂ ਕਰਕੇ, ਇਸ ਮਾਮਲੇ ਨੂੰ ਲੈ ਕੇ ਲੋਕ ਪਛੜਦੇ ਨਜ਼ਰ ਆਉਂਦੇ ਆ, ਲੱਗਦਾ ਇਹਨਾਂ ਤੇ ਵੀ?
ਇਹ ਅ, ਆਪਣਾ ਸਿੱਧੂ ਸਾਹਿਬ, ਕੱਲਾ ਪਲਾਸਟਿਕ ਨਹੀਂ, ਹੋਰ ਵੀ ਇਸ਼ੂ ਹੈ। ਪਾਣੀ ਲੋਕਾਂ ਦੇ ਘਰਾਂ 'ਚ ਕਿੰਨਾ ਵੇਸਟ ਹੋ ਰਿਹਾ। ਮੈਂ ਸਵੇਰੇ ਰੋਜ਼ ਸੈਰ ਕਰਨ ਜਾਂਦਾ, ਸਾਈਕਲਿੰਗ ਕਰਦਾ ਹੈਗਾ, ਲੋਕੀ ਮੋਟਰ ਚਲਾ ਕੇ ਸੌ ਜਾਂਦੇ ਆ, ਪਾਣੀ ਧੜਾ ਧੜ ਸੜਕ ਤੇ ਗਿਰ ਰਿਹਾ ਹੁੰਦਾ। ਸਾਡਾ ਇੱਕ ਕੈਂਪੇਨ ਹੈਗਾ ਮੇਰੀ ਸੰਸਥਾ ਦਾ, ਬਠਿੰਡਾ ਵਿਕਾਸ ਮੰਚ ਦਾ, ਬੈਲ ਵਜਾਓ ਲੋਗੋਂ ਕੋ ਜਗਾਓ। ਵੀ ਜਦੋਂ ਬੈਲ ਮਾਰਦੀ ਹੈ, ਅਗਲੇ ਨੂੰ ਲੱਗਦਾ ਹੈਗਾ ਵੀ ਵਾਕਈ ਕੋਈ, ਜਦੋਂ ਅਗਲਾ ਖੋਲ੍ਹਣ ਆਉਂਦਾ ਤਾਂ ਮੋਟਰ 'ਚੋਂ ਦੇਰਾ ਪਾਣੀ ਗਿਰ ਰਿਹਾ ਹੁੰਦਾ, ਤਾਂ ਉਹ ਚੁਕੰਨਾ ਹੋ ਕੇ ਮੋਟਰ ਨੂੰ ਬੰਦ ਕਰ ਦਿੰਦਾ ਹੈਗਾ।
ਕੀ ਨਾਮ ਹੈ ਜੀ?
ਰੇਸ਼ਮ ਸਿੰਘ।
ਸਿੰਘ ਜੀ, ਕੀ ਕਹਿਣਾ ਚਾਹੁੰਦੇ ਆ ਜਿਹੜੇ ਲਿਫਾਫੇ ਆ ਸਰਕਾਰ ਵੱਲੋਂ ਬੰਦ ਆ ਪਰ ਧੜਾਧੜ?
ਵੇਖੋ ਜੀ, ਆਹ ਲਿਫਾਫੇ ਤੇ ਬੰਦ ਹੋ ਹੋ ਜਾਣਗੇ, ਪਰ ਜਿਹੜੇ ਲਿਫਾਫੇ ਵੱਡੇ ਵੱਡੇ ਮੌਲਾਂ ਚੱਲਦੇ ਆ, ਉਹ ਵੀ ਬੰਦ ਹੋਣੇ ਚਾਹੀਦੇ ਆ। ਬੋਤਲਾਂ ਪਾਣੀ ਦੀਆਂ ਵਾ ਕਿ ਹਰ ਇੱਕ ਸ਼ੈ ਲਿਫਾਫੇ 'ਚ ਹੀ ਆਉਣ ਡਿਆ ਵਾ, ਉਹ ਬੰਦ ਹੋਣ। ਫੈਕਟਰੀਆਂ ਕਿਹਨਾਂ ਦੀਆਂ ਵਾ? ਫੈਕਟਰੀਆਂ ਬੰਦ ਕਰ ਦੇਣ, ਆਪੇ ਬੰਦ ਹੋ ਜਾਣ ਸਭ ਕੁਝ। ਉਹਦੇ ਸਭ ਕੁਝ ਲਿਫਾਫਿਆਂ 'ਚ ਆ। ਇੱਕ ਗਰੀਬ ਵਿਚਾਰਾ ਉੱਥੇ ਦਿੰਦਾ ਤੇ ਉਹਨੂੰ ਫੜਦੇ ਆ ਵੀ ਤੂੰ ਕਿਉਂ।
ਜਿਵੇਂ ਬ੍ਰਾਂਡਡ ਕੰਪਨੀਆਂ, ਜਿਵੇਂ ਦੁੱਧ ਵੀ ਆਉਂਦਾ ਜਾਂ ਹੋਰ ਕੋਈ ਸਮਾਨ ਪੈਕ ਹੋ ਕੇ ਆਉਂਦਾ, ਉਹ ਵੀ ਪੋਲੀਥੀਨ।
ਸਭ ਸਭ ਲਿਫਾਫੇ, ਸਭ ਲਿਫਾਫਿਆਂ 'ਚ ਹੀ ਆ। ਉਹਨਾਂ ਨੂੰ ਕੋਈ ਨਹੀਂ ਪੁੱਛਦਾ ਜੀ, ਉਹਨਾਂ ਨੂੰ ਕੋਈ ਨਹੀਂ ਪੁੱਛਦਾ।
ਲੱਗਦਾ ਲੋਕਾਂ ਨੂੰ ਵੀ ਸਹਿਯੋਗ ਕਰਨਾ ਚਾਹੀਦਾ।
ਪੂਰਾ ਪੂਰਾ ਹੀ ਚਾਹੀ- ਚਾਹੀਦਾ ਵਾ ਜੀ। ਅੱਗੇ ਨੂੰ ਫਰਕ ਪਿਆ ਵਾ, ਨਹੀਂ ਤਾਂ ਅੱਗੇ ਤਾਂ ਕਾਲੇ ਕਾਲੇ ਲਿਫਾਫੇ ਹੁੰਦੇ ਸੜਕਾਂ ਦੇ ਉੱਤੇ। ਹੁਣ ਬਹੁਤ ਫਰਕ ਪੈ ਗਿਆ ਜੀ, ਹੁਣ ਬਹੁਤ ਫਰਕ।